Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਪੁਰਤਗਾਲ ਦੀ ਧਰਤੀ ਤੋਂ ਇੱਕ ਵੱਡੀ ਖਬਰ ਆ ਰਹੀ ਹੈ। ਕੁਝ ਮਹੀਨੇ ਪਹਿਲਾਂ ਅਮਰੀਕਾ ਦੇ ਵਿੱਚੋਂ ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਸੀ ਤੇ ਹੁਣ ਖਬਰ ਆ ਰਹੀ ਹੈ ਪੁਰਤਗਾਲ ਦੇ ਵਿੱਚ ਵੀ 13,500 ਭਾਰਤੀਆਂ ਨੂੰ ਵੀ ਡਿਪੋਰਟ ਕੀਤਾ ਜਾ ਸਕਦਾ ਹੈ। ਪੂਰੀ ਕੀ ਹੈ ਖਬਰ, ਇਸ ਲਈ ਅਸੀਂ ਗੱਲਬਾਤ ਕਰਾਂਗੇ ਪੁਰਤਗਾਲ 'ਚ ਬੈਠੇ ਧਰਮਜੀਤ ਸਿੰਘ ਸੈਣੀ ਜੀ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਹੈ ਪੂਰੀ ਖਬਰ ਤੇ ਕਿਸ ਤਰ੍ਹਾਂ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਕਿ 13,500 ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਇੱਕ ਹੋਰ ਖਾਸ ਗੱਲ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਤਾਂ ਉਹਨਾਂ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ ਜਿਹੜੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ, ਪਰ ਇੱਥੇ ਇਹ ਜਾਣਕਾਰੀ ਮਿਲ ਰਹੀ ਹੈ ਕਿ ਪੁਰਤਗਾਲ ਦੇ ਵਿੱਚ ਉਹਨਾਂ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੇ ਪਿਛਲੇ ਲਗਭਗ 3-3 ਸਾਲ ਜਾਂ 3 ਸਾਲ ਤੋਂ ਵੱਧ ਵੀ ਪੁਰਤਗਾਲ ਦੀ ਸਰਕਾਰ ਨੂੰ ਟੈਕਸ ਦਿੱਤਾ ਹੈ ਤੇ ਹੁਣ ਉਹਨਾਂ ਦੇ ਅੱਗੋਂ ਕੀ ਹੋਏਗਾ, ਸਾਰੀ ਗੱਲਬਾਤ ਕਰਦੇ ਹਾਂ ਧਰਮਜੀਤ ਸਿੰਘ ਸੈਣੀ ਜੀ ਨਾਲ।
ਜੀ, ਸਤਿ ਸ਼੍ਰੀ ਅਕਾਲ ਜੀ ਸਰ। ਮੇਰਾ ਨਾਮ ਧਰਮਜੀਤ ਸਿੰਘ ਸੈਣੀ ਹੈ ਤੇ ਪਿਛਲੇ 6 ਸਾਲ ਤੋਂ ਮੈਂ ਪੁਰਤਗਾਲ ਦੇ ਵਿੱਚ ਰਹਿ ਰਿਹਾ ਤੇ ਬੇਸਿਕਲੀ ਬਾय ਪ੍ਰੋਫੈਸ਼ਨ ਮੈਂ ਇਮੀਗ੍ਰੇਸ਼ਨ ਐਕਸਪਰਟ ਹੈਗਾ ਤੇ ਇੱਥੇ ਵੈਲ ਐਸਟੈਬਲਿਸ਼ ਆਫਿਸ ਹੈਗਾ ਸਾਡਾ ਪੁਰਤਗਾਲ ਦੇ ਵਿੱਚ, ਜਿਹਦੇ ਵਿੱਚ ਅਸੀਂ ਭਾਰਤੀ ਕਮਿਊਨਿਟੀਜ਼ ਨੂੰ ਸਪੈਸੀਫਿਕਲੀ ਇਮੀਗ੍ਰੇਸ਼ਨ ਮੁਤੱਲਕ ਪੋਰਚੁਗੀਜ਼ ਜਾਣਕਾਰੀਆਂ ਦਿੰਦੇ ਹਾਂ ਤੇ ਉਹਨਾਂ ਦੀ ਸਪੋਰਟ ਐਂਡ ਹੈਲਪ ਕਰਦੇ ਹਾਂ।
ਜਿਸ ਤਰ੍ਹਾਂ ਕਿ ਤੁਸੀਂ ਇੱਕ ਜਾਣਕਾਰੀ ਦਿੱਤੀ ਸੀ ਕੁਝ ਦਿਨ ਪਹਿਲਾਂ ਮੈਨੂੰ ਫੋਨ ਤੇ ਕਿ 13,500 ਦੇ ਕਰੀਬ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਇਹ ਕਿਹੜੇ ਭਾਰਤੀ ਨੇ, ਕੀ ਇਹ ਗੈਰ ਕਾਨੂੰਨੀ ਹੈ ਉੱਥੇ?
ਜੀ, ਇਹ ਉਹ ਭਾਰਤੀ ਨੇ ਜਿਹੜੇ ਪਿਛਲੇ ਤਕਰੀਬਨ 5 ਤੋਂ 6 ਸਾਲ ਤੋਂ ਇੱਥੇ ਪੁਰਤਗਾਲ ਦੇ ਵਿੱਚ ਰਹਿ ਰਹੇ ਨੇ। ਇਹਨਾਂ ਦੇ ਸਿਸਟਮ ਦੇ ਮੁਤਾਬਿਕ, ਪੁਰਤਗਾਲ ਦਾ ਜਿਹੜਾ ਸਿਸਟਮ ਹੈ ਕਾਨੂੰਨੀ, ਉਹਦੇ ਮੁਤਾਬਿਕ ਉਹ ਬਿਲਕੁਲ ਲੀਗਲ ਨੇ, ਕਿਉਂਕਿ ਜਦੋਂ ਉਹ ਪੁਰਤਗਾਲ ਦੇ ਵਿੱਚ ਐਂਟਰ ਕੀਤੇ ਸੀ ਵੀਜ਼ਾ ਲੈ ਕੇ ਜਾਂ ਕਿਸੇ ਵੀ ਤਰੀਕੇ, ਗਵਰਨਮੈਂਟ ਦਾ ਇੱਕ ਪ੍ਰੋਵੀਜ਼ਨ ਹੈਗਾ ਆਰਟੀਕਲ 88 ਔਰ 89, ਉਹਦੇ ਵਿੱਚ ਤੁਸੀਂ ਅਗਰ ਆਪਣਾ ਵਰਕ ਕੰਟਰੈਕਟ ਲੈਂਦੇ ਹੋ, ਲੀਗਲ ਕੰਮ ਕਰਦੇ ਹੋ ਤੇ ਗਵਰਨਮੈਂਟ ਨੂੰ ਟੈਕਸ ਕੰਟਰੀਬਿਊਟ ਕਰਦੇ ਹੋ, ਤੇ ਗਵਰਨਮੈਂਟ ਉਹਦੇ ਵਿੱਚ ਵਚਨਬੱਧ ਹੈਗੀ ਆ ਕਿ ਤੁਹਾਨੂੰ 3 ਮਹੀਨੇ ਦੇ ਵਿੱਚ ਉਹ ਰੈਗੂਲਰ ਸਟੇਟਸ ਦੇਣਗੇ। ਤੇ ਉਸ ਭਾਰਤੀਆਂ ਨੇ ਤਕਰੀਬਨ ਪਿਛਲੇ 3 ਤੋਂ 6 ਮਹੀਨੇ, 6 ਤੋਂ 12 ਮਹੀਨੇ, 18 ਮਹੀਨੇ ਇਸ ਪ੍ਰੋਵੀਜ਼ਨ ਦੇ ਵਿੱਚ ਕੰਮ ਕੀਤਾ ਤੇ ਹੁਣ ਸਡਨ ਅਚਾਨਕ ਆਵਾਜ਼ ਆਈ ਹੈ, ਗਵਰਨਮੈਂਟ ਦੀ ਆਫੀਸ਼ੀਅਲ ਅਨਾਉਂਸਮੈਂਟ ਆਈ ਹੈ ਕਿ ਜਿਹੜੇ 13,500 ਭਾਰਤੀ ਹੈਗੇ ਨੇ, ਜਿਹੜੇ ਪਿਛਲੇ 5 ਸਾਲ ਤੋਂ ਕੰਮ ਕਰ ਰਹੇ ਨੇ, ਟੈਕਸ ਦੇ ਰਹੇ ਨੇ, ਅਸੀਂ ਉਹਨਾਂ ਨੂੰ ਡਿਪੋਰਟ ਕਰਾਂਗੇ।
ਡਿਪੋਰਟ ਕਰਨ ਦਾ ਕਾਰਨ ਕੀ ਹੈ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਗੈਰ ਕਾਨੂੰਨੀ ਨਹੀਂ, ਟੈਕਸ ਦੇ ਰਹੇ, ਕੋਈ 3 ਸਾਲ ਤੋਂ ਦੇ ਰਿਹਾ, ਕੋਈ 4 ਸਾਲ ਤੋਂ ਦੇ ਰਿਹਾ, ਕੋਈ 5 ਸਾਲ ਤੋਂ ਦੇ ਰਿਹਾ, ਫਿਰ ਡਿਪੋਰਟ ਕਰਨ ਦਾ ਕਾਰਨ ਕੀ ਹੈ ਜੀ?
ਉਹਦੇ ਵਿੱਚ ਕਈ ਤਰ੍ਹਾਂ ਦੇ ਡਿਫਰੈਂਟ ਪੈਰਾਮੀਟਰਸ ਨੇ, ਕਈ ਤਰ੍ਹਾਂ ਦੇ ਡਿਫਰੈਂਟ ਆਬਜੈਕਸ਼ਨਸ ਲਗਾਏ ਨੇ ਉਹਨਾਂ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਨੈਗਲੀਜੈਂਸੀ ਸਾਡੀ ਆਪਣੀ ਐਮਬੈਸੀਜ਼ ਦੀ ਵੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਲਾਸਟ ਜਦੋਂ ਕੇਸ ਨੂੰ ਫਾਈਨਲਾਈਜ਼ ਸਟੇਜ ਤੇ ਲੈ ਕੇ ਜਾਂਦੀ ਹੈ ਅਥਾਰਟੀ, ਤਾਂ ਉਹ ਮੰਗਦੇ ਆ ਕਿ ਤੁਹਾਡਾ ਕ੍ਰਿਮੀਨਲ ਰਿਕਾਰਡ ਦਿਓ ਸਾਨੂੰ, ਔਰ ਉਹਦੇ ਵਿੱਚ ਇੱਕ ਡੈਡਲਾਈਨ ਦਿੰਦੇ ਨੇ ਕਿ ਸਾਨੂੰ 15 ਦਿਨ 'ਚ ਜਾਂ 20 ਦਿਨ 'ਚ ਜਾਂ ਮੈਕਸਿਮਮ ਮਹੀਨੇ ਦੇ ਵਿੱਚ ਸਬਮਿਟ ਕਰਨਾ ਡਾਕੂਮੈਂਟ। ਫਿਰ ਜਿਹੜੀ ਸਾਡੇ ਇੰਡੀਅਨ ਕਮਿਊਨਿਟੀ ਦੇ ਲੋਕ ਨੇ, ਐਮਬੈਸੀ ਨਾਲ ਰਾਬਤਾ ਕਰਦੇ ਨੇ ਕਿ ਸਾਨੂੰ ਕ੍ਰਿਮੀਨਲ ਰਿਕਾਰਡ ਬਣਾਉਣਾ ਹੈ, ਤੇ ਉਹਦੇ ਲਈ ਐਮਬੈਸੀ ਤੋਂ ਅਪਾਇੰਟਮੈਂਟ ਹੀ ਉਹਨਾਂ ਨੂੰ 45 ਡੇਜ਼ ਬਾਅਦ ਮਿਲਦੀ ਹੈ। ਹੁਣ ਜਦ 45 ਡੇਜ਼ ਬਾਅਦ ਅਪਾਇੰਟਮੈਂਟ ਮਿਲਦੀ ਹੈ, how they can submit? ਉਹ ਇੱਕ ਫੁੱਟਬਾਲ ਦੀ ਤਰ੍ਹਾਂ ਹੋ ਜਾਂਦੇ ਨੇ ਕਿ ਪੁਰਤਗਾਲ ਦੀ ਗਵਰਨਮੈਂਟ ਨੇ ਕਿੱਕ ਮਾਰੀ ਇੰਡੀਅਨ ਐਮਬੈਸੀ ਕੋਲੇ, ਇੰਡੀਅਨ ਐਮਬੈਸੀ ਨੇ ਕਿੱਕ ਮਾਰੀ ਕਿ ਇਹ ਸਾਡੇ ਕੋਲੇ ਟਾਈਮ ਨਹੀਂ ਹੈਗਾ, ਤੇ ਫਿਰ ਉਸ ਕੇਸ ਦੇ ਵਿੱਚ ਉਲਝਣਬਾਜ਼ੀ ਕਰਕੇ ਉਹਨਾਂ ਨੂੰ ਜਿਹੜਾ ਸਟੇਟਸ ਹੈਗਾ, ਗਵਰਨਮੈਂਟ ਨੇ ਉਹਨਾਂ ਦਾ ਡਿਸੀਜਨ ਨੈਗੇਟਿਵ ਦੇ ਦਿੱਤਾ। ਸਿਰਫ ਹਾਲਾਂਕਿ ਬਲਕਿ ਉਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ, ਅਗਰ ਰੀਅਲ ਮੀਨਿੰਗ ਚੈੱਕ ਕੀਤਾ ਜਾਵੇ ਤਾਂ ਉਹ ਕ੍ਰਿਮੀਨਲ ਨਹੀਂ ਹੈਗੇ, ਲੇਕਿਨ ਐਮਬੈਸੀ ਨੇ ਉਹਨਾਂ ਨੂੰ ਰਿਕਾਰਡ ਟਾਈਮ ਤੇ ਨਹੀਂ ਡਿਲੀਵਰ ਕੀਤਾ। ਇਸ ਬੇਸ ਤੇ ਉਹਨਾਂ ਨੂੰ ਇੱਕ ਤਾਂ ਰਿਜੈਕਸ਼ਨ ਦੇ ਦਿੱਤੀ ਪੋਰਚੁਗੀਜ਼ ਗਵਰਨਮੈਂਟ ਨੇ। ਕੁਝ ਇਸ ਤਰ੍ਹਾਂ ਦੇ ਕੇਸਿਸ ਨੇ। ਕੁਝ ਉਹ ਕੇਸਿਸ ਨੇ ਜਿਹੜੇ ਪੁਰਤਗਾਲ ਦੇ ਵਿੱਚ ਅਦਰ ਵੀਜ਼ਾ ਤੇ ਆਏ ਨੇ, ਫਾਰ ਐਗਜ਼ਾਮਪਲ ਵਿਜ਼ਿਟ ਵੀਜ਼ਾ ਤੇ ਆਏ ਨੇ ਜਾਂ ਕੁਝ ਵਿਦਆਊਟ ਵੀਜ਼ਾ ਵੀ ਆਏ ਨੇ, ਜਿਹਨੂੰ ਡੰਕੀ ਰੂਟ ਵੀ ਤੁਸੀਂ ਕਹਿ ਲੈਂਦੇ ਹੋ, ਉਸ ਰੂਟ ਦੇ ਰਾਹੀਂ ਵੀ ਆਏ ਨੇ। ਲੇਕਿਨ ਉਹਦੇ ਵਿੱਚ ਪੁਰਤਗਾਲ ਦੇ ਵਿੱਚ ਆਉਣ ਦੀ ਡੈਫੀਨੇਸ਼ਨ ਇਹ ਨਹੀਂ ਹੈਗੀ ਕਿ ਪੁਰਤਗਾਲ ਨੂੰ ਉਹਨਾਂ ਵੱਲੋਂ ਕੋਈ ਪ੍ਰੋਬਲਮ ਹੈ। ਪੁਰਤਗਾਲ ਨੇ ਉਹਨਾਂ ਨੂੰ ਅਸੈਪਟ ਕੀਤਾ ਇਨੀਸ਼ੀਅਲ ਸਟੇਜ 'ਚ ਵੀ ਤੇ ਐਂਡ ਸਟੇਜ 'ਚ ਵੀ ਅਸੈਪਟ ਕਰ ਰਹੇ ਨੇ। ਉਹਨਾਂ ਦਾ ਕਿਸੇ ਹੋਰ ਕੰਟਰੀ 'ਚ ਅਲਰਟ ਹੈ, ਜਿੱਥੇ ਆ ਕੇ ਕਿਸੇ ਟਾਈਮ ਉਹਨਾਂ ਨੇ ਕੋਈ ਅਸਾਲਮ ਫਾਈਲ ਕੀਤੀ ਹੋਣੀ, ਪੋਲੀਟੀਕਲ ਅਸਾਲਮ ਲਗਾਈ ਸੀ, ਉਸ ਕੰਟਰੀ 'ਚੋਂ ਕੰਟਰੀ ਛੱਡ ਕੇ ਪੁਰਤਗਾਲ ਦੇ ਵਿੱਚ ਆ ਗਏ। ਉਹਨਾਂ ਨੇ ਉਸ ਕੰਟਰੀ ਨੂੰ ਇੰਟੀਮੇਸ਼ਨ ਨਹੀਂ ਦਿੱਤਾ ਕਿ ਅਸੀਂ ਤੁਹਾਡੀ ਕੰਟਰੀ ਛੱਡ ਰਹੇ ਹਾਂ ਸ਼ੈਂਗਨ ਸਪੇਸ, ਤੇ ਉੱਥੇ ਜਦੋਂ ਪੁਰਤਗਾਲ ਦੇ ਵਿੱਚ ਆਏ, ਪੁਰਤਗਾਲ ਦੇ ਵਿੱਚ ਜਿਹੜਾ ਰੂਲ ਸੀ ਉਹਦੇ ਮੁਤਾਬਿਕ ਕੰਮ ਕਰ ਰਹੇ ਨੇ, ਲੇਕਿਨ ਪਿੱਛੋਂ ਦੂਸਰੀ ਕੰਟਰੀ ਨੇ ਉਹਨਾਂ ਦਾ ਨਾਮ ਅਲਰਟ 'ਚ ਪਾ ਦਿੱਤਾ। ਜਦੋਂ ਅਲਰਟ 'ਚ ਪਾ ਦਿੰਦੇ ਨੇ, ਫਿਰ ਉਹ ਇਹ ਜਿਹੜੀ ਪੁਰਤਗਾਲ ਉਹਨੂੰ ਐਕਸੈਸ ਕਰਦੀ, ਚੈੱਕ ਕਰਦੀ ਕਿ ਤੁਹਾਡਾ ਉੱਥੇ ਅਲਰਟ 'ਚ ਨਾਮ ਬੋਲ ਰਿਹਾ, ਇਸ ਕਰਕੇ ਅਸੀਂ ਤੁਹਾਨੂੰ ਕਾਰਡ ਨਹੀਂ ਦੇਵਾਂਗੇ, ਪਹਿਲਾਂ ਉਹ ਅਲਰਟ 'ਚੋਂ ਨਾਮ ਰਿਮੂਵ ਕਰਾਓ। ਹੁਣ ਜਦੋਂ ਇਹ ਸਾਡੇ ਇਮੀਗ੍ਰੈਂਟ ਹੈਗੇ ਨੇ, ਜਦੋਂ ਉਸ ਕੰਟਰੀ ਨਾਲ ਰਾਬਤਾ ਕਰਦੇ ਨੇ ਕਿ ਅਸੀਂ ਇਸ ਈਅਰ 'ਚ ਤੁਹਾਡੇ ਕੋਲੇ ਆਏ ਸੀ, ਪਰ ਅਸੀਂ ਬੈਟਰ ਫਿਊਚਰ ਸੋਚ ਕੇ ਪੁਰਤਗਾਲ ਚਲੇ ਗਏ, ਉਹਨਾਂ ਦੇ ਰੂਲ ਦੇ ਮੁਤਾਬਿਕ ਸਾਨੂੰ ਅੱਛਾ ਲੱਗਿਆ ਤੇ ਸਾਡਾ ਨਾਮ ਤੁਸੀਂ ਹਟਾਓ, ਅਸੀਂ ਆਪਣਾ ਰੈਜ਼ੀਡੈਂਸੀ ਕਾਰਡ ਲੈਣਾ ਪੁਰਤਗਾਲ ਦਾ। ਤੇ ਪੁਰਤਗਾਲ ਦੀ ਉਹ ਅਥਾਰਟੀ ਉਹਨਾਂ ਨੂੰ ਕਹਿ ਰਹੀ ਹੈ ਕਿ ਅਸੀਂ ਐਗਰੀ ਹਾਂ, ਆਫੀਸ਼ੀਅਲ ਲੈਟਰ ਦੇ ਰਹੀ ਹੈ, ਅਸੀਂ ਐਗਰੀ ਹਾਂ ਤੁਹਾਡਾ ਨਾਮ ਰਿਮੂਵ ਕਰਨ ਲਈ, ਲੇਕਿਨ ਸਾਨੂੰ ਪੁਰਤਗਾਲ ਵੱਲੋਂ ਨੋਟੀਫਿਕੇਸ਼ਨ ਆਵੇ ਕਿ ਅਸੀਂ ਕਾਰਡ ਇਸ਼ੂ ਕਰ ਰਹੇ ਹਾਂ ਜਾਂ ਕਾਰਡ ਇਸ਼ੂ ਕਰ ਚੁੱਕੇ ਹਾਂ, ਅਸੀਂ ਇਮੀਡੀਏਟ ਤੁਹਾਡਾ ਰਿਮੂਵ ਕਰ ਦਵਾਂਗੇ, ਕਿਉਂਕਿ ਉਹਨਾਂ ਨੇ ਜਿਹੜਾ ਅਲਰਟ 'ਚ ਨਾਮ ਐਂਟਰ ਕੀਤਾ ਉਹ ਨਾਨ ਕ੍ਰਿਮੀਨਲ ਕੈਟਾਗਰੀ 'ਚ ਕੀਤਾ। ਦੋ ਤਰ੍ਹਾਂ ਦੇ ਨਾਮ ਐਂਟਰ ਹੁੰਦੇ ਨੇ, ਇੱਕ ਕ੍ਰਿਮੀਨਲ ਬੰਦਿਆਂ ਦਾ ਨਾਮ ਐਂਟਰ ਹੁੰਦਾ ਅਲਰਟ 'ਚ, ਇੱਕ ਕਿ ਕਾਮਨ ਬੈਟਰ ਫਿਊਚਰ ਲਈ ਆਇਆ ਸੀ ਤੇ ਉਹਨੂੰ ਅੱਛਾ ਲੱਗਾ ਕੰਟਰੀ, ਉੱਥੇ ਰਹਿ ਗਿਆ ਜਾਂ ਉਹਨੂੰ ਕੰਟਰੀ ਨੂੰ ਛੱਡ ਕੇ ਚਲਾ ਗਿਆ ਜਾਂ ਬਿਨਾਂ ਵੀਜ਼ੇ ਤੋਂ ਰਹਿ ਰਿਹਾ ਸੀ, ਉਹਨੂੰ ਕਹਿੰਦੇ ਨੇ ਨਾਨ ਕ੍ਰਿਮੀਨਲ। ਤੇ ਉਹ ਨਾਨ ਕ੍ਰਿਮੀਨਲ ਵਾਲਿਆਂ ਦਾ ਨਾਮ ਰਿਮੂਵ ਕਰਨਾ ਲੀਗਲ ਪੁਰਤਗਾਲ ਦੇ ਕਾਨੂੰਨ ਦੇ ਵਿੱਚ, ਯੂਰਪੀਅਨ ਰੈਗੂਲੇਸ਼ਨ ਦੇ ਵਿੱਚ ਪੋਸੀਬਿਲਿਟੀਜ਼ ਹੈਗੀਆਂ ਨੇ। ਸੋ ਜੋ ਕਿ ਫਿਲਹਾਲ ਉਸ ਕੰਟਰੀ ਵੱਲੋਂ ਇਹ ਕਿਹਾ ਜਾ ਰਿਹਾ ਕਿ ਪੁਰਤਗਾਲ ਕਮਿਊਨੀਕੇਸ਼ਨ ਕਰੇ, ਪੁਰਤਗਾਲ ਉਸ ਨੂੰ ਇਨੀਸ਼ੀਏਟ ਨਹੀਂ ਕਰ ਰਿਹਾ ਉਸ ਕਮਿਊਨੀਕੇਸ਼ਨ ਨੂੰ। ਇਹ ਵੀ ਇੱਕ ਰੀਜ਼ਨ ਹੈਗਾ ਜਿਨ੍ਹਾਂ ਨੂੰ ਕੰਟਰੀ ਆਊਟ ਦੇ ਰਹੀ ਹੈ ਜਾਂ ਡਿਪੋਰਟੇਸ਼ਨ ਦੀ ਗੱਲ ਕਰ ਰਹੀ ਹੈ ਗਵਰਨਮੈਂਟ।
ਅੱਛਾ, ਜਿਵੇਂ ਤੁਸੀਂ
ਕਾਮਨ ਦੋ ਰੀਜ਼ਨ ਨੇ, ਇੱਕ ਸਾਡੀ ਐਮਬੈਸੀ ਵੱਲੋਂ ਜਿਹੜੀ ਕਿ ਕ੍ਰਿਮੀਨਲ ਰਿਕਾਰਡ ਦੇ ਡਾਕੂਮੈਂਟ ਨਹੀਂ ਦਿੱਤੇ ਜਾ ਰਹੇ ਟਾਈਮਲੀ, ਦੂਸਰਾ ਜਿਹੜਾ ਦੂਸਰੀ ਅਦਰ ਸ਼ੈਂਗਨ ਕੰਟਰੀ ਨੇ ਉਹਨਾਂ ਦਾ ਨਾਮ ਅਲਰਟ ਚ ਐਂਟਰ ਕੀਤਾ ਬੇਸਡ ਔਨ ਨਾਨ ਕ੍ਰਿਮੀਨਲ ਕਿ ਉੱਥੇ ਉਹਨਾਂ ਨੇ ਕਿਸੇ ਟਾਈਮ ਅਸਾਲਮ ਫਾਈਲ ਕੀਤੀ ਸੀ। ਦੋਨਾਂ ਸਪੇਸਾਂ ਦੇ ਵਿੱਚ ਉਹ ਬੰਦੇ ਇਨੋਸੈਂਟ ਹੈਗੇ ਨੇ, ਕਿਉਂਕਿ ਇੰਨੇ ਐਜੂਕੇਟ ਤਾਂ ਹੁੰਦੇ ਨਹੀਂ ਸਾਡੇ ਬੰਦੇ ਕਿ ਉਹ ਕੋਈ ਕਾਨੂੰਨ ਨੂੰ ਅੱਛੇ ਤਰੀਕੇ ਨਾਲ ਸਮਝਦੇ ਨੇ, ਜਾਣਦੇ ਨੇ ਕਿ ਉੱਥੇ ਛੱਡਣ ਤੋਂ ਪਹਿਲਾਂ ਉੱਥੇ ਕੁਝ ਦੱਸਣਾ ਵੀ ਹੈ। ਉਹ ਤਾਂ ਵਿਚਾਰੇ ਆਪਣੇ ਅੱਛੇ ਫਿਊਚਰ ਲਈ ਉੱਥੇ ਸਟੇ ਕੀਤਾ ਸੀ, ਅੱਛੇ ਫਿਊਚਰ ਲਈ ਪੁਰਤਗਾਲ ਆਏ ਸੀ। They do not have any bad intention to stay over there and to be continue work in Portugal. ਉਹਨਾਂ ਦੀ ਕੋਈ ਐਸੀ ਇੰਟੈਂਸ਼ਨ ਤਾਂ ਸੀ ਨਹੀਂ। ਸੋ ਕਾਨੂੰਨ ਦੇ ਵਿੱਚ ਜਿਹੜਾ ਸਿਸ ਅਲਰਟ ਡਿਜ਼ਾਈਨ ਕੀਤਾ ਹੈ, ਉਹ as a safety and defence ਦੇ ਲਈ ਕੀਤਾ ਹੈ, ਕਿਸੇ ਨੂੰ ਥ੍ਰੈਟ ਨਾ ਹੋਵੇ। ਹੁਣ ਇਹਨਾਂ ਪਰਸਨਸ ਵੱਲੋਂ ਜਿਹੜੀ ਕੰਟਰੀ ਨੇ ਅਲਰਟ 'ਚ ਨਾਮ ਪਾਇਆ, ਉੱਥੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਪੁਰਤਗਾਲ 'ਚ ਕੋਈ ਕ੍ਰਿਮੀਨਲ ਰਿਕਾਰਡ ਨਹੀਂ, INDIA 'ਚ ਕੋਈ ਕ੍ਰਿਮੀਨਲ, ਕਿਸੇ ਆਮ ਹਿਊਮਨ ਨੂੰ ਇਹਨਾਂ ਵੱਲੋਂ ਥ੍ਰੈਟ ਨਹੀਂ ਹੈਗੀ, ਲੇਕਿਨ ਸਿਸ ਅਲਰਟ ਦਾ ਰੂਲ ਜਿਹੜਾ ਇਹਨਾਂ ਲਈ ਇੰਨਾ ਡੇਂਜਰ ਬਣ ਗਿਆ ਕਿ ਇਹਨਾਂ ਦਾ ਹੀ ਫਿਊਚਰ ਖਰਾਬ ਕਰ ਰਿਹਾ। So this is something like that, it's against the human rights, against the fundamental and personal rights.
ਅੱਛਾ, ਇਸ ਦੇ ਵਿੱਚ ਤੁਸੀਂ ਭਾਰਤੀ ਜਿਹੜਾ ਰਾਜਦੂਤ ਆ ਉੱਥੇ ਪੁਰਤਗਾਲ ਦੇ ਵਿੱਚ, ਉਹਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਵੱਲੋਂ ਕੀ ਰਿਸਪੌਂਸ ਮਿਲ ਰਿਹਾ?
ਦੇਖੋ, ਭਾਰਤੀ ਰਾਜਦੂਤ ਦੇ ਨਾਲ ਲਗਾਤਾਰ ਸਾਡੇ ਜਿਹੜੇ ਇੰਡੀਅਨ ਕਮਿਊਨਿਟੀਜ਼ ਦੇ ਰਿਪਰੈਜ਼ੈਂਟੇਟਿਵ ਹੈਗੇ ਨੇ ਜਾਂ ਇੰਡੀਵਿਜੂਅਲਸ ਹੈਗੇ ਨੇ, ਈਮੇਲਸ ਕਰਦੇ ਨੇ, ਫੋਨ ਤੇ ਰਾਬਤਾ ਕਰਦੇ ਨੇ। They do not have the quick response, ਕਿਉਂਕਿ ਉੱਥੋਂ ਆਫੀਸ਼ੀਅਲ ਬਹੁਤ ਜ਼ਿਆਦਾ ਫਾਸਟ ਰਿਸਪੌਂਸ ਤਾਂ ਨਹੀਂ ਅਵੇਲੇਬਲ ਹੁੰਦਾ, ਜਾਂ ਫਿਰ ਇੰਟਰਨਲੀ ਅਗਰ ਕਿਸੇ ਤਰੀਕੇ ਨਾਲ ਅਸੀਂ ਕਨੈਕਸ਼ਨ ਕਰਦੇ ਆ ਤੇ ਉਹ ਆਪਣਾ ਦੱਸਦੇ ਨੇ ਕਿ we will discussions, ਅਸੀਂ ਡਿਸਕਸ਼ਨਸ ਕਰ ਰਹੇ ਹਾਂ, ਲੇਕਿਨ what discussions they are doing from last 2 year or 1 year, ਕਿਉਂਕਿ ਜਿਹੜੀ ਇਹ ਸਿਚੁਏਸ਼ਨਸ ਆ ਇੱਕ ਸਾਲ ਤੋਂ ਚੱਲ ਰਹੀ ਹੈ, ਕਿਉਂਕਿ ਇਹਦੀ ਇੱਕ ਪ੍ਰੋਸੈਸ ਹੁੰਦਾ ਡਿਪੋਰਟੇਸ਼ਨ ਦਾ। ਇਹ ਨਹੀਂ ਹੈਗਾ ਕਿ ਅੱਜ ਤੁਹਾਨੂੰ ਆਰਡਰ ਕੀਤਾ ਤੇ ਕੱਲ ਡਿਪੋਰਟ ਕਰ ਦੇਣਾ, ਉਹਨਾਂ ਨੇ ਪ੍ਰੋਸੈਸ ਫੋਲੋ ਕਰਨਾ। ਸੋ ਉਹ ਤਕਰੀਬਨ ਪਿਛਲੇ 8 ਮਹੀਨੇ ਤੋਂ ਗਵਰਨਮੈਂਟ ਜਿਹੜੀ ਪੁਰਤਗਾਲ ਦੀ, ਉਹ ਅਨਾਉਂਸ ਕਰ ਚੁੱਕੀ ਹੈ। ਇਹ ਮੀਨਵਾਈਲ ਜਿਹੜੀ ਸਾਡੀ ਕਮਿਊਨਿਟੀਜ਼ ਹੈਗੀਆਂ ਨੇ, ਐਮਬੈਸੀ ਨਾਲ ਵੀ ਰਾਬਤਾ ਕਰ ਰਹੇ ਨੇ, ਲੇਕਿਨ ਐਮਬੈਸੀ ਇਹ ਦੱਸ ਰਹੀ ਹੈ ਕਿ ਅਸੀਂ ਅਜੇ ਕਰ ਰਹੇ ਹਾਂ, what they are doing ਇਹ ਨਹੀਂ ਪਤਾ। ਇਹਦੇ ਵਿੱਚ ਵਿੱਚ ਇਸ ਪ੍ਰੋਸੈਸ ਦੇ ਦੌਰਾਨ ਕੁਝ ਸਾਡੇ ਬੰਦਿਆਂ ਨੂੰ ਆਲਰੇਡੀ ਫੜ ਕੇ ਜੇਲ੍ਹ 'ਚ ਵੀ ਰੱਖਿਆ ਹੋਇਆ, ਜਿਨ੍ਹਾਂ ਦੇ ਫਾਈਨਲ ਆਰਡਰ ਸ਼ਾਇਦ ਇਹਨਾਂ ਨੇ ਜਾਰੀ ਕਰ ਲਏ ਨੇ ਤੇ ਉਹ ਜੇਲ੍ਹ ਦੇ ਵਿੱਚ ਬੈਠੇ ਨੇ ਸਾਡੇ ਇੰਡੀਅਨ ਕਮਿਊਨਿਟੀ ਦੇ ਮੈਂਬਰਸ।
ਅੱਛਾ, ਕਿੰਨੇ ਕਿੰਨੇ ਕੁ ਜੇਲ੍ਹ ਦੇ ਵਿੱਚ ਹੋਣਗੇ, ਕੋਈ ਹੈਗਾ ਕੋਈ ਅੰਦਾਜ਼ਾ ਤੁਹਾਨੂੰ?
ਜੀ, ਐਸਟੀਮੇਟਡ, ਕਿਉਂਕਿ ਲਾਸਟ ਟਾਈਮ ਅਸੀਂ ਇੱਕ ਪ੍ਰੋਟੈਸਟ ਦੇ ਵਿੱਚ ਸ਼ਮੂਲੀਅਤ ਕੀਤੀ ਸੀ, ਸਪੈਸੀਫਿਕਲੀ ਜਿਹੜਾ ਡਿਟੇਨ ਸੈਂਟਰ ਆ ਉਹਦੇ ਅੱਗੇ, ਉੱਥੇ ਸਾਡੇ ਇੰਡੀਅਨਸ ਅਸੀਂ ਫਾਈਂਡ ਆਊਟ ਕੀਤੇ ਸੀ, ਬਲਕਿ ਅਸੀਂ ਖੁਦ ਜਾ ਕੇ ਉਹਨਾਂ ਨੂੰ ਮਿਲ ਕੇ ਵੀ ਆਏ ਸੀ। ਚਾਰ ਇੰਡੀਅਨ ਸੀ ਪੋਰਤੋ, ਜਿਹੜਾ ਇਹਨਾਂ ਦਾ ਇੱਕ ਸਿਟੀ ਹੈਗਾ ਉੱਥੇ। ਇਸ ਤੋਂ ਇਲਾਵਾ ਕੁਝ ਮੇਰੇ ਨੋਨ ਅੱਛੇ ਕਲਾਇੰਟਸ ਹੈਗੇ ਨੇ, ਉਹਨਾਂ ਨੂੰ ਉਹਨਾਂ ਨੇ ਫਾਰੋ ਡਿਟੇਨ ਕੀਤਾ, ਦੋ ਕਲਾਇੰਟਸ ਨੂੰ। ਇਸ ਤੋਂ ਇਲਾਵਾ ਪੁਰਤਗਾਲ ਦੇ ਵਿੱਚ ਨੇ ਐਸਟੀਮੇਟਡ 10 ਤੋਂ 15 ਜਿਹੜੇ ਇੰਡੀਅਨ ਕਮਿਊਨਿਟੀ, ਸਿਰਫ ਇੰਡੀਅਨਸ ਦੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਡਿਟੇਨ ਕੀਤਾ ਹੋਇਆ ਆਲਰੇਡੀ ਪੁਲਿਸ ਨੇ। ਤਕਰੀਬਨ 60 ਦਿਨ ਤੋਂ, 30 ਦਿਨ ਤੋਂ ਲੈ ਕੇ ਉਹ ਜੇਲ੍ਹ ਦੇ ਵਿੱਚ ਬੰਦ ਨੇ, ਲੇਕਿਨ ਕਾਨੂੰਨ ਦੇ ਮੁਤਾਬਿਕ 60 ਦਿਨ ਤੋਂ ਜ਼ਿਆਦਾ ਉਹਨਾਂ ਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ ਉਹ, ਜਾਂ ਤਾਂ ਉਹਨਾਂ ਨੂੰ ਰਿਲੀਜ਼ ਕਰਨਾ ਪਏਗਾ ਜਾਂ ਫਿਰ ਉਹਨਾਂ ਨੂੰ ਡਿਪੋਰਟ ਕਰਨਗੇ ਉਹ।
ਇਹਦੇ 'ਚ ਕੁਝ ਮੈਨੂੰ ਇਹ ਵੀ ਪਤਾ ਲੱਗਿਆ ਕਿ ਕੁਝ ਨੂੰ ਰਿਲੀਜ਼ ਵੀ ਕੀਤਾ ਗਿਆ ਜਾਂ ਉਹਨੂੰ ਕਹਿ ਤਾਂ ਬੇਲ ਦੇ ਦਿੱਤੀ ਗਈ ਜਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਹਰ ਹਫਤੇ ਜਾਂ ਹਰ ਰੋਜ਼ ਆ ਕੇ ਉੱਥੇ ਦੱਸਣਾ ਹੈ ਕਿ ਤੁਸੀਂ ਇੱਥੇ ਹੀ ਹੋ, ਇਹੋ ਜਿਹੀ ਵੀ ਕੁਝ?
ਜੀ, ਬਿਲਕੁਲ, ਉਹਦੇ ਵਿੱਚ ਇੱਕ ਕਾਨੂੰਨ ਦੇ ਮੁਤਾਬਿਕ ਜਦੋਂ ਕੋਰਟ ਦੇ ਵਿੱਚ ਪੇਸ਼ ਕਰਦੀ ਆ ਪੁਲਿਸ ਪਕੜ ਕੇ, ਡਿਟੇਨ ਕਰਕੇ ਕਿਸੇ ਨੂੰ, ਤੇ ਕੋਰਟ ਦੋਨੋਂ ਪਾਰਟੀਆਂ ਨੂੰ ਸੁਣਦਾ ਕਿ ਤੁਹਾਡੀ ਕੀ ਪ੍ਰੋਬਲਮ ਹੈ, ਤੁਹਾਡੀ ਕੀ ਪ੍ਰੋਬਲਮ ਹੈ। ਜਿਸ ਤਰ੍ਹਾਂ ਇਹਨਾਂ ਨੂੰ ਰਿਲੀਜ਼ ਕੀਤਾ, ਉਹਨੇ ਆਪਣੀ ਸਿਚੁਏਸ਼ਨ ਦੱਸੀ ਕਿ ਮੈਂ 3 ਸਾਲ ਤੋਂ ਕੰਮ ਕਰ ਰਿਹਾ, ਟੈਕਸ ਦੇ ਰਿਹਾ ਇੱਥੇ, ਮੈਂ ਇੱਕ ਅੱਛੇ ਫਿਊਚਰ ਲਈ ਆਇਆ ਸੀ, ਮੈਂ ਕੋਈ ਕ੍ਰਿਮੀਨਲ ਨਹੀਂ ਹੈਗਾ। ਉਹਨੇ ਆਪਣੀ ਸਿਚੁਏਸ਼ਨ ਦੱਸੀ, ਜੱਜ ਨੇ ਉਹਨਾਂ ਨੂੰ ਇਮੀਡੀਏਟਲੀ ਰਿਲੀਜ਼ ਆਰਡਰ ਕਰ ਦਿੱਤੇ ਕਿ ਤੁਸੀਂ ਇਸ ਤਰੀਕੇ ਨਾਲ ਬੰਦੇ ਨਾਲ ਟ੍ਰੀਟਮੈਂਟ ਨਹੀਂ ਕਰ ਸਕਦੇ, ਈਵਨ ਉਹਦਾ ਸਿਸ ਅਲਰਟ ਚ ਨਾਮ ਹੈ ਜਾਂ ਕੋਈ ਉਹਨੇ ਕੋਈ ਤੁਹਾਨੂੰ ਪੀਸੀਸੀ ਜਾਂ ਡਾਕੂਮੈਂਟ ਮਿਸਿੰਗ ਹੈ, ਲੇਕਿਨ this treatment is not justified, ਕਾਨੂੰਨ ਦੇ ਅਗੇਂਸਟ ਹੈਗੀ ਹੈ, ਤੇ ਉਹਨਾਂ ਨੇ ਉਹਨੂੰ ਰਿਲੀਜ਼ ਕਰਤਾ। ਲੇਕਿਨ ਉਹਦੇ ਉੱਪਰ ਵੀ ਇੰਪੋਜ਼ ਕਰ ਦਿੱਤਾ ਕਿ ਤੂੰ ਐਵਰੀ ਵੀਕ ਪੁਲਿਸ ਸਟੇਸ਼ਨ ਦੇ ਵਿੱਚ ਅਟੈਂਡ ਹੋਣਾ, ਜਿਹੜਾ ਵੀ ਉਹਦਾ ਰੈਜ਼ੀਡੈਂਟ ਏਰੀਆ, ਉੱਥੇ ਪੁਲਿਸ ਸਟੇਸ਼ਨ ਦੇ ਵਿੱਚ ਉਹਨੂੰ ਜਾਣਾ ਪੈਂਦਾ, ਹਰ ਵੀਕ ਉਹਨੂੰ ਜਾਣਾ ਪੈਂਦਾ ਆਪਣੇ ਪੁਲਿਸ ਸਟੇਸ਼ਨ ਦੇ ਵਿੱਚ ਅਟੈਂਡੈਂਸ ਪ੍ਰੈਜ਼ੈਂਸ ਹੋਣ ਵਾਸਤੇ, ਅੰਟਿਲ ਅਨਲੈਸ ਉਹਦਾ ਜਿਹੜਾ ਹੈਗਾ ਇਹ ਕੇਸ ਪ੍ਰੋਸੈਸ ਹੋਏਗਾ।
ਅੱਛਾ, ਤੁਸੀਂ ਇਹਦੇ 'ਚ ਦੱਸ ਸਕਦੇ ਹੋ ਕਿ ਇਹ ਜਿਹੜੇ ਭਾਰਤੀ ਨੇ 13,500, ਕਿਹੜੇ ਕਿਹੜੇ ਸੂਬਿਆਂ ਦੇ, ਕਿਹਦੇ ਸਭ ਤੋਂ ਜ਼ਿਆਦਾ ਨੇ?
ਇਹਦੇ ਵਿੱਚ ਮੇਜਰ ਪਾਰਟ Punjab ਤੋਂ ਹੈ ਜੀ, ਲੇਕਿਨ ਮੋਸਟ ਆਫ ਓਵਰਆਲ INDIA ਤੋਂ ਹੈਗੇ ਨੇ। ਹਰਿਆਣਾ, Punjab, ਯੂਪੀ, ਈਵਨ ਸਾਊਥ INDIA ਦੇ ਵੀ ਹੈਗੇ ਨੇ ਜਿਨ੍ਹਾਂ ਨੂੰ ਆਲਰੇਡੀ ਇੱਥੇ ਕੰਟਰੀ ਆਊਟ ਹੋਇਆ। ਮਤਲਬ ਕਿਸੇ ਵੀ ਤਰ੍ਹਾਂ ਦਾ ਭਾਰਤੀ ਹੈਗਾ। ਤਕਰੀਬਨ ਸਾਡੀ ਭਾਰਤੀਆਂ ਦੀ ਜਿਹੜੀ ਸਟਰੈਂਥ ਹੈਗੀ ਆ ਪੁਰਤਗਾਲ ਦੇ ਵਿੱਚ 50,000 ਤੋਂ ਜ਼ਿਆਦਾ ਹੈਗੀ, ਉਹਦੇ ਵਿੱਚ 15,000 ਯਾਨੀ ਕਿ ਤਕਰੀਬਨ 30% ਜਿਹੜੇ ਭਾਰਤੀ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਉਹ ਆਲ ਓਵਰ INDIA ਦੇ ਹੈਗੇ ਨੇ, ਉਹ ਡੀਪ ਇੰਟੀਗ੍ਰੇਟਡ ਹੈਗੇ ਨੇ। ਕੋਈ ਤਾਂ ਐਸੇ ਭਾਰਤੀ ਹੈਗੇ ਨੇ ਸਾਡੇ ਜਿਨ੍ਹਾਂ ਦੇ ਬੱਚੇ ਆਲਰੇਡੀ ਇੱਥੇ ਹੋਏ ਨੇ, ਮਤਲਬ ਫੈਮਲੀਆਂ ਇੱਥੇ ਸੀ, ਉਹਨਾਂ ਦੇ ਬੱਚੇ ਬੋਰਨ ਹੋ ਗਏ ਤੇ ਬੱਚੇ ਨੂੰ ਸਿਟੀਜ਼ਨਸ਼ਿਪ ਮਿਲ ਜਾਂਦੀ ਹੈ ਪੁਰਤਗਾਲ ਦੇ ਕਾਨੂੰਨ ਦੇ ਮੁਤਾਬਿਕ ਜਦੋਂ ਬੋਰਨ ਹੁੰਦਾ, ਤੇ ਬੱਚੇ ਨੂੰ ਤਾਂ ਸਿਟੀਜ਼ਨਸ਼ਿਪ ਦੇ ਦਿੱਤੀ, ਲੇਕਿਨ ਦੋਨੋਂ ਪੇਰੈਂਟਸ ਨੂੰ ਕਹਿ ਦਿੱਤਾ ਕਿ ਤੁਸੀਂ ਕੰਟਰੀ ਛੱਡ ਕੇ ਜਾਓ। This is a very surprise situation here ਕਿ ਉਹ ਕੀ ਕਰਨ, ਬੱਚਾ ਛੱਡ ਕੇ ਜਾਣ ਜਾਂ ਬੱਚੇ ਨੂੰ ਨਾਲ ਲੈ ਕੇ ਚਲੇ ਜਾਣ ਉਹ।
ਇਹ ਤਾਂ ਬਹੁਤ ਮੁਸ਼ਕਿਲ ਹੈ ਜੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜੇ ਬੱਚਾ ਉੱਥੇ ਬੋਰਨ ਹੋਇਆ, ਉਹਨੂੰ ਸਿਟੀਜ਼ਨ ਦੇ ਦਿੱਤੀ, ਮਾਪਿਆਂ ਨੂੰ ਸਿਟੀਜ਼ਨ ਨਹੀਂ ਦਿੱਤੀ, ਇਹ ਤਾਂ ਬਹੁਤ ਮੁਸ਼ਕਿਲ ਵਾਲਾ ਕੰਮ ਹੋਏਗਾ। ਉਹ ਕਿਸ ਤਰ੍ਹਾਂ ਕਰ ਸਕਣ?
ਜੀ, ਈਵਨ ਸਰ ਮਾਪਿਓ ਨੂੰ ਸਿਟੀਜ਼ਨਸ਼ਿਪ ਹੀ ਨਹੀਂ, ਬਲਕਿ ਮਾਪਿਓ ਨੂੰ ਟੈਂਪਰੇਰੀ ਲੀਗਲ ਸਟੇਟਸ ਹੀ ਨਹੀਂ ਦਿੱਤਾ, ਰੈਜ਼ੀਡੈਂਸੀ ਵੀ ਨਹੀਂ ਦਿੱਤੀ ਮਾਂ-ਬਾਪ ਨੂੰ ਫਿਲਹਾਲ ਦੇ ਸਿਚੁਏਸ਼ਨ ਦੇ ਤੱਕ। ਉਹਦੇ ਵਿੱਚ ਵੀ ਕੋਈ ਬਹੁਤ ਵੱਡਾ ਉਹਨਾਂ ਦਾ ਕੋਈ ਕ੍ਰਾਈਮ ਜਾਂ ਕੋਈ ਐਸੀ ਚੀਜ਼ ਨਹੀਂ ਹੈਗੀ, ਉਹ ਲਗਾਤਾਰ ਕੰਮ ਕਰ ਰਹੇ ਨੇ, ਰਹਿ ਰਹੇ ਨੇ, ਬੱਚਾ ਬੋਰਨ ਹੋ ਗਿਆ। ਔਰ ਕੁਝ ਐਸੀ ਫੈਮਲੀਜ਼ ਹੈਗੀਆਂ ਨੇ ਜਿਨ੍ਹਾਂ ਦੇ ਬੱਚੇ ਇੱਥੇ ਆ ਕੇ ਸਕੂਲ ਦੇ ਵਿੱਚ ਆਪਣੀ ਐਡਮਿਸ਼ਨਸ ਲਈ ਆ, ਉਹ ਪੜ੍ਹ ਰਹੇ ਨੇ ਬੱਚੇ, ਔਰ ਹੁਣ ਵਿੱਚੋਂ ਪੇਰੈਂਟਸ ਨੂੰ 20 ਦਿਨ ਦੇ ਵਿੱਚ ਕੰਟਰੀ ਤੋਂ ਜਾਣ ਨੂੰ ਕਹਿ ਦਿੱਤਾ ਕਿ ਉਹ ਬੱਚੇ ਦੀ ਲਾਈਫ ਜਿਹੜੀ ਹੈਗੀ ਆ, ਜਿਹੜਾ ਬੱਚਾ ਸਕੂਲ 'ਚ ਪੜ੍ਹ ਰਿਹਾ, ਉਹਦੀ ਲਾਈਫ ਨੂੰ ਸਪਾਇਲ ਕਰਨ। ਔਰ ਬੱਚਾ ਕੁਐਸਚਨ ਕਰਦਾ ਕਿ ਮੰਮੀ ਪਾਪਾ, ਅਸੀਂ 5 ਸਾਲ ਤੋਂ ਇੱਥੇ ਪੜ੍ਹ ਰਹੇ ਹਾਂ ਤੇ ਹੁਣ ਸਾਨੂੰ ਵਾਪਸ ਕਿਉਂ ਜਾਣਾ ਪੈ ਰਿਹਾ? ਬੱਚਾ don't know what's going on, ਉਹਦਾ ਤਾਂ ਕੋਈ ਕਸੂਰ ਨਹੀਂ ਨਾ ਹੈਗਾ।
ਅੱਛਾ, ਇਕੱਲੇ ਕਿੱਦਾਂ ਭਾਰਤੀ ਨੇ ਜਾਂ ਹੋਰ ਵੀ ਕਈ ਦੇਸ਼ਾਂ ਦੇ ਹੈਗੇ ਨੇ?
ਇਹ ਇੱਥੇ ਗਵਰਨਮੈਂਟ ਵੱਲੋਂ ਜਿਹੜਾ ਆਰਡਰ ਕੀਤਾ ਗਿਆ 40,000 ਨੂੰ ਕੀਤਾ ਗਿਆ। ਡਿਫਰੈਂਟ ਅਦਰ ਕਮਿਊਨਿਟੀਜ਼ ਦੇ ਲੋਕ ਨੇ, ਪਾਕਿਸਤਾਨੀ ਹੈਗੇ ਨੇ, ਬੰਗਲਾਦੇਸ਼, ਨੇਪਾਲ ਦੇ ਵੀ ਨੇ। 40,000 ਓਵਰਆਲ ਹੈਗੇ ਨੇ, ਜਿਹਦੇ ਵਿੱਚੋਂ ਸਿਰਫ ਹਾਈ ਜਿਹੜਾ ਨੰਬਰ ਹੈਗਾ ਵਰਲਡ ਦੇ ਵਿੱਚ ਉਹ ਇੰਡੀਅਨ ਦਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ 13,500 ਨੰਬਰ ਜਿਹੜਾ ਹੈਗਾ ਹਾਈਐਸਟ ਨੰਬਰ ਇੰਡੀਅਨ ਦਾ। ਇਸ ਤੋਂ ਇਲਾਵਾ ਬਾਕੀ ਕੋਈ 2000 ਹੈ, ਕੋਈ 5000 ਹੈ। ਵਰਲਡ ਵਾਈਡ ਹੋਰ ਵੀ ਕਮਿਊਨਿਟੀ ਦੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਇਹਨਾਂ ਨੇ ਕੰਟਰੀ ਆਊਟ ਦਿੱਤਾ।
ਤੇ ਇੱਥੇ ਜਿਹੜੇ ਭਾਰਤੀ ਨੇ, ਇਹਨਾਂ ਨੇ ਕੋਈ ਫਿਰ ਪ੍ਰੋਟੈਸਟ ਕੀਤਾ ਉੱਥੇ ਸਰਕਾਰ ਦੇ ਖਿਲਾਫ ਕਿ ਇਹ ਕੀ ਹੋ ਰਿਹਾ, ਗਲਤ ਹੋ ਰਿਹਾ? ਜੇ ਤੁਸੀਂ ਇੰਨੇ ਇੰਨੇ ਸਾਲ ਤੋਂ ਸਾਡੇ ਕੋਲ ਟੈਕਸ ਲਿੱਤਾ, ਲੱਖਾਂ ਰੁਪਏ ਦੇ ਜੇ ਇੰਡੀਅਨ ਦੀ ਗੱਲ ਕਰੀਏ ਤੇ ਦਿੱਤੇ ਗਏ ਨੇ, ਫਿਰ ਇਹ ਕਿੱਦਾਂ ਹੋ ਸਕਦਾ? ਇਸ ਬਾਰੇ ਕੋਈ ਹੋਇਆ ਜੀ?
ਜੀ, ਇਹਦੇ ਵਿੱਚ ਸਾਡੀ ਕਮਿਊਨਿਟੀ ਦੇ ਲੋਕ, ਉਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਜਿਹੜੇ ਕਾਮਨ ਬੰਦੇ ਨੇ, ਆਮ ਬੰਦੇ ਨੇ ਸਾਡੇ, ਉਹ ਜਿਹੜੇ ਪ੍ਰੋਟੈਸਟ ਕਰਨ ਜਾਂਦੇ ਨੇ ਲਗਾਤਾਰ, ਕਿਉਂਕਿ ਉਹ ਅਫੈਕਟਡ ਹੈਗੇ ਨੇ, ਉਹਨਾਂ ਨੂੰ ਪ੍ਰੋਬਲਮਸ ਹੈਗੀ, ਉਹਨਾਂ ਨੂੰ ਪੇਨ ਹੈਗਾ, ਕਿਉਂਕਿ ਉਹਨਾਂ ਨੂੰ ਕੰਟਰੀ ਆਊਟ ਮਿਲਿਆ, ਉਹਨਾਂ ਦੇ ਬੱਚੇ ਨੇ, ਉਹਨਾਂ ਨੇ ਟੈਕਸ ਦਿੱਤਾ, ਉਹਨਾਂ ਨੂੰ ਪੇਨ ਹੈ। ਲੇਕਿਨ ਜਿਹੜੀ ਸਾਡੇ ਰਿਪਰੈਜ਼ੈਂਟ ਕਰਦੇ ਨੇ INDIA ਨੂੰ, ਸਾਡੀ ਐਮਬੈਸੀ ਹੈਗੀ ਆ ਜਾਂ ਸਾਡੀਆਂ ਕੁਝ ਐਸੋਸੀਏਸ਼ਨਸ ਹੈਗੀਆਂ ਨੇ ਜਾਂ ਹੋਰ ਰਿਨੋਨ ਪਰਸਨੈਲਿਟੀਜ਼ ਹੈਗੀਆਂ ਨੇ, ਜਿਨ੍ਹਾਂ ਦੀ ਇਹ ਰਿਸਪੌਂਸਿਬਿਲਟੀ ਹੈਗੀ ਹੈ, they are not coming to the support. Even ਉਹ ਪ੍ਰੋਟੈਸਟ ਵੀ ਨਹੀਂ ਆ ਰਹੇ, ਈਵਨ ਉਹ ਸਪੋਰਟ ਵੀ ਨਹੀਂ ਕਰ ਰਹੇ, which is a blunder mistake and which is a blunder shot ਕਿ ਜਿਹੜੀ ਪ੍ਰੋਟੈਸਟ ਦਾ ਇੰਪੈਕਟ ਨਹੀਂ ਹੋ ਰਿਹਾ। ਪ੍ਰੋਟੈਸਟ ਦਾ ਇੰਪੈਕਟ ਤਦੋਂ ਹੋਏਗਾ ਜਦੋਂ ਸਾਡੀ ਪਰਸਨੈਲਿਟੀ ਜਾਂ ਸਾਡੀ ਐਮਬੈਸੀਜ਼ ਜਾਂ ਸਾਡੇ ਜਿਹੜੇ ਰਿਪਰੈਜ਼ੈਂਟ ਕਰਦੇ ਨੇ ਕਮਿਊਨਿਟੀਜ਼ ਨੂੰ ਇੰਟਰਵੇਨ ਕਰਨਗੇ। ਉਹਨਾਂ ਦੀ ਫਿਲਹਾਲ ਦੇ ਵਿੱਚ ਕੋਈ ਐਸੀ ਇੰਟਰਵੈਂਸ਼ਨ ਦੇਖਣ ਨੂੰ ਨਹੀਂ ਮਿਲੀ। ਚਾਰ ਪ੍ਰੋਟੈਸਟ ਹੋ ਚੁੱਕੇ ਨੇ ਪੋਰਤੋ ਦੇ ਵਿੱਚ ਜਾਂ ਫਾਰੋ ਜਾਂ ਅਦਰ ਸਿਟੀਜ਼ ਦੇ ਵਿੱਚ, ਜਿਹਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਸਾਡੇ ਇੰਡੀਅਨ ਕਮਿਊਨਿਟੀ ਦੇ ਅਫੈਕਟਡ ਲੋਕ ਆਏ ਨੇ, ਜਿਹੜੇ 15-20 ਹਜ਼ਾਰ ਨੇ ਪਹੁੰਚੇ ਨੇ, ਲੇਕਿਨ ਉਹਦੇ ਵਿੱਚ ਕੋਈ ਐਸੀ ਸ਼ਮੂਲੀਅਤ ਕਿਸੇ ਵੀ ਸਾਡੇ ਰਿਪਰੈਜ਼ੈਂਟੇਟਿਵ ਨੇ ਨਹੀਂ ਕੀਤੀ ਜਾਂ ਕੋਈ ਇੱਕ ਸਹਾਰਾ ਜਾਂ ਹੌਸਲਾ ਨਹੀਂ ਦਿੱਤਾ ਉਹਨਾਂ ਇਮੀਗ੍ਰੈਂਟਸ ਨੂੰ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੀ ਹੈਲਪ ਕਰਾਂਗੇ। ਫਿਲਹਾਲ ਦੇ ਮੌਕੇ ਦੇ ਵਿੱਚ ਪ੍ਰੋਟੈਸਟ ਦੇ ਵਿੱਚ ਬਿਲਕੁਲ ਵੀ ਸਰ ਦੇਖਣ ਨੂੰ ਨਹੀਂ ਮਿਲਿਆ।
ਅੱਛਾ ਧਰਮਜੀਤ ਜੀ, ਇੱਕ ਗੱਲ ਮੈਨੂੰ ਇਹ ਦੱਸੋ ਕਿ ਜੇ ਮੰਨ ਲਓ ਹੁਣ ਆਪਾਂ ਉੱਥੇ ਨਹੀਂ ਇਹਨਾਂ ਨੂੰ ਕੋਈ ਵੀ ਸਟੇਟਸ ਮਿਲਦਾ, ਤੇ ਇਹਨਾਂ ਨੂੰ ਕਦੋਂ ਤੱਕ ਇੱਦਾਂ ਡਿਪੋਰਟ ਕਰ ਦਿੱਤਾ ਜਾਏਗਾ?
ਜੀ, ਉਹਦੇ ਲਈ ਤਕਰੀਬਨ ਗਵਰਨਮੈਂਟ ਦਾ ਜਿਹੜਾ ਪ੍ਰੋਸੈਸ ਹੈ, ਜਦੋਂ ਕਿਸੇ ਵੀ ਪਰਸਨ ਨੂੰ ਡਿਟੇਨ ਕਰਦੇ ਆ, ਉਹ ਫੜਦੇ ਨੇ, ਤਾਂ 48 ਘੰਟੇ ਦੇ ਵਿੱਚ ਵਿੱਚ ਉਹਨਾਂ ਨੇ ਉਹਨੂੰ ਕੋਰਟ ਦੇ ਵਿੱਚ ਪ੍ਰੈਜ਼ੈਂਟ ਕਰਨਾ ਹੁੰਦਾ ਹੈ। ਤੇ ਜਦੋਂ ਕੋਰਟ ਦੇ ਵਿੱਚ ਪ੍ਰੈਜ਼ੈਂਟ ਕਰਦੇ ਆ, ਤਾਂ ਕੋਰਟ ਅਗਰ ਆਰਡਰ ਕਰ ਦਿੰਦਾ ਕਿ ਇਹਨੂੰ ਅਸੀਂ ਆਰਡਰ ਕਰਾਂਗੇ ਡਿਪੋਰਟੇਸ਼ਨ ਕਰਨ ਦੇ, 60 ਦਿਨ ਦਾ ਫਿਰ ਅਗਲਾ ਪ੍ਰੋਸੈਸ ਹੁੰਦਾ ਕਿ ਵਿਦਨ 60 ਡੇਜ਼ ਇਹਨੂੰ ਜਾਂ ਤਾਂ ਡਿਪੋਰਟ ਕਰਨਗੇ ਜਾਂ ਫਿਰ ਇਹਨੂੰ ਰਿਲੀਜ਼ ਕਰਨਗੇ। 60 ਦਿਨ ਦਾ ਮੈਕਸਿਮਮ ਟਾਈਮ ਹੈਗਾ, ਜੋ ਕਿ 30 ਦਿਨ ਆਲਰੇਡੀ ਗੁਜ਼ਰ ਚੁੱਕੇ ਨੇ। ਉਹਨਾਂ ਦੇ ਵਿੱਚੋਂ ਤਕਰੀਬਨ 1 ਮਹੀਨਾ ਪਿੱਛੇ ਬਚਿਆ ਜਿਹੜੇ ਲੋਕ ਅੰਦਰ ਨੇ ਆਲਰੇਡੀ। 60 ਦਿਨ ਦਾ ਫਾਈਨਲ ਹੁੰਦਾ। 60 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਐਮਬੈਸੀ ਦੇ ਨਾਲ ਰਾਬਤਾ ਕਰਕੇ, ਪਾਸਪੋਰਟ ਆਇਡੈਂਟੀਫਿਕੇਸ਼ਨ ਲੈ ਕੇ, ਟਿਕਟ ਬਣਾ ਕੇ ਐਪਲੀਕੈਂਟ ਨੂੰ ਡਿਪੋਰਟੇਸ਼ਨ ਕਰ ਦੇਣੀ ਹੈ। ਹੁਣ ਤੱਕ ਤਕਰੀਬਨ ਜਿਹੜੇ 10-15 ਬੰਦੇ ਡਿਟੇਨ ਕੀਤੇ ਗਏ ਨੇ, ਉਹਨਾਂ ਦਾ ਤਾਂ ਪ੍ਰੋਸੈਸ ਤਕਰੀਬਨ ਤਕਰੀਬਨ 60 ਦਿਨ ਦੇ ਵਿੱਚ ਵਿੱਚ ਫਿਨਿਸ਼ ਹੋ ਜਾਣਾ, 30 ਦਿਨ ਪਾਸ ਹੋ ਗਏ। ਲੇਕਿਨ ਗਵਰਨਮੈਂਟ ਲਗਾਤਾਰ ਇਸ ਚੀਜ਼ ਦੀ ਅਨਾਉਂਸਮੈਂਟ ਕਰ ਰਹੀ ਹੈ ਪੁਰਤਗਾਲ ਦੇ ਵਿੱਚ ਕਿ ਜਿਹੜੇ ਹੋਰ ਵੀ ਨੇ ਅਦਰ, ਜਿਨ੍ਹਾਂ ਨੂੰ ਹਜੇ ਡਿਟੇਨ ਨਹੀਂ ਕੀਤਾ, ਉਹਨਾਂ ਦੀਆਂ ਲਿਸਟਾਂ ਜਾਰੀ ਕਰ ਰਹੇ ਨੇ ਤੇ ਉਹਨਾਂ ਦੇ ਕੰਮਾਂ ਤੇ ਛਾਪੇ ਮਾਰ ਕੇ ਪੁਲਿਸ ਜਾਂ ਉਹਨਾਂ ਦੇ ਘਰਾਂ ਦੇ ਵਿੱਚ ਰਾਤ ਨੂੰ ਸੁੱਤੇ ਪਿਆਂ ਨੂੰ ਪੁਲਿਸ ਫੜਦੀ ਹੈ ਜਾਂ ਰੋਡ ਤੇ ਕਿਤੇ ਚੱਲ ਰਹੇ ਨੇ, ਉੱਥੇ ਫੜ ਕੇ ਉਹਨਾਂ ਨੂੰ ਵੀ ਡਿਟੇਨ ਕਰਨ ਦੇ ਲਈ ਅਗਲੀ ਗਵਰਨਮੈਂਟ ਦੀ ਪਲੈਨਿੰਗ ਹੈ। ਫਿਲਹਾਲ ਗਵਰਨਮੈਂਟ ਕੋਲੇ ਜਿਹੜੇ ਡਿਟੇਨ ਸੈਂਟਰ ਨੇ, ਉਹ ਛੋਟੇ ਨੇ, ਇਸ ਕਰਕੇ ਇਹਨਾਂ ਨੇ ਆਪਣੀ ਸਪੀਡ ਜਿਹੜੀ ਹੈ ਸਲੋ ਰੱਖੀ ਹੋਈ ਹੈ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੱਗਦਾ ਕਿ ਅਗਰ ਸਾਡੇ ਰਿਪਰੈਜ਼ੈਂਟੇਟਿਵ ਅੱਗੇ ਆ ਕੇ ਸਾਡੀ ਇਸ ਕਮਿਊਨਿਟੀ ਲਈ ਉਹਨਾਂ ਦੀ ਆਵਾਜ਼ ਨੂੰ ਨਹੀਂ ਬੁਲੰਦ ਕਰਨਗੇ, ਤਾਂ ਸਾਰੇ ਦੇ ਸਾਰੇ ਡਿਪੋਰਟ ਹੋਣਗੇ, ਇੱਕ ਨਹੀਂ ਤੇ ਦੋ, ਦੋ ਨਹੀਂ ਤੇ 4 ਮਹੀਨੇ ਦੇ ਵਿੱਚ ਵਿੱਚ।
ਅੱਛਾ, ਤੁਸੀਂ ਮੈਨੂੰ ਇੱਕ ਗੱਲ ਆਖਰੀ ਮੇਰਾ ਸਵਾਲ ਦਾ ਜਵਾਬ ਦਿਓ ਕਿ ਭਾਰਤ ਸਰਕਾਰ ਇਸ 'ਚ ਕੀ ਕਰ ਸਕਦੀ ਹੈ, ਪੁਰਤਗਾਲ ਨਾਲ ਕੀ ਕਰ ਸਕਦੀ, ਗੱਲ ਕਰ ਸਕਦੀ ਹੈ ਜਾਂ ਕਿਸ ਤਰ੍ਹਾਂ ਕੀ ਪੋਸੀਬਿਲਿਟੀਜ਼ ਹੈਗੀਆਂ ਨੇ?
ਜੀ ਬਿਲਕੁਲ, ਕਿਉਂਕਿ ਜਾਂ ਤਾਂ ਇਹਦੇ ਕਾਨੂੰਨ ਦੇ ਵਿੱਚ ਕੋਈ ਪ੍ਰੋਵੀਜ਼ਨ ਨਾ ਹੋਵੇ। ਪੁਰਤਗਾਲ ਦੇ ਕਾਨੂੰਨ ਦੇ ਵਿੱਚ ਬਿਲਕੁਲ ਪ੍ਰੋਵੀਜ਼ਨ ਹੈਗਾ ਉਹਨਾਂ ਬੰਦਿਆਂ ਨੂੰ ਲੀਗਲਾਈਜ਼ ਸਟੇਟਸ ਦੇਣ ਦਾ, ਕਿਉਂਕਿ ਉਹ ਕੋਈ ਬੰਦੇ ਕ੍ਰਿਮੀਨਲ ਨਹੀਂ ਹੈਗੇ ਔਰ ਪੁਰਤਗਾਲ ਦਾ ਲਾਅ ਜਿਹੜਾ ਹੈਗਾ ਅਲਾਉ ਕਰਦਾ। ਜਿਹੜੇ ਵੀ ਆਰਟੀਕਲਸ ਮੈਂ ਕੋਟ ਕਰ ਰਿਹਾ, ਆਰਟੀਕਲ 88, 89 ਜਾਂ 123 ਹਿਊਮਨਿਟੇਰੀਅਨ ਗਰਾਊਂਡ ਹੈਗਾ, ਨੈਸ਼ਨਲ ਇੰਟਰਸਟ ਹੈਗਾ, ਇੰਟਰਨੈਸ਼ਨਲ ਟਾਈਜ਼ ਹੈਗੇ ਨੇ, ਉਸ ਬੇਸ ਤੇ ਇਹਨਾਂ ਨੂੰ ਕੰਸੀਡਰ ਕੀਤਾ ਜਾ ਸਕਦਾ। ਯਾਨੀ ਕਿ ਸਪੇਸ ਹੈਗੀ ਹੈ ਪੁਰਤਗਾਲ ਦੇ ਕੋਲੇ। ਈਵਨ ਯੂਰਪੀਅਨ ਯੂਨੀਅਨ ਦਾ ਜਿਹੜਾ ਲਾਅ ਹੈ, ਜਿਹਦੇ ਅਲਰਟ ਦੇ ਵਿੱਚ ਜਿਸ ਕਰਕੇ ਉਹਨਾਂ ਨੂੰ ਐਂਟਰ ਕੀਤਾ, ਉਹਦੀ ਵੀ ਆਰਟੀਕਲ 9 ਐਂਡ ਪੈਰਾਗ੍ਰਾਫ 2 ਚ ਬੜਾ ਕਲੀਅਰ ਡਿਫਾਈਨ ਹੈ ਕਿ ਜਿਹੜੀ ਕੰਟਰੀ ਦੇ ਵਿੱਚ ਬੰਦਾ ਕੰਮ ਕਰ ਰਿਹਾ, ਉਹ ਇੰਡੀਪੈਂਡੈਂਟ ਡਿਸੀਜਨ ਲੈ ਸਕਦੀ ਹੈ without discussions with ਦਾ ਅਲਰਟ ਜਿਨ੍ਹਾਂ ਨੇ ਐਂਟਰ ਕੀਤਾ, ਅਲਰਟ ਨਾਲ ਗੱਲ ਕੀਤੇ ਬਿਨਾਂ ਹੀ ਉਹ ਆਪਣਾ ਡਿਸੀਜਨ ਲੈ ਸਕਦੇ ਨੇ। ਯੈਸ ਔਰ ਨੋ ਕਾਰਡ ਦੇਣਾ ਉਹਨਾਂ ਦੇ ਹੱਥ 'ਚ ਹੈ। ਯਾਨੀ ਕਿ ਦੋਨੋਂ ਪਾਸੇ ਅਗਰ ਅਸੀਂ ਯੂਰਪੀਅਨ ਯੂਨੀਅਨ ਦਾ ਰੂਲ ਦੇਖਦੇ ਹਾਂ ਤਾਂ ਪ੍ਰੋਵੀਜ਼ਨ ਹੈਗਾ, ਪੋਰਚੁਗਲ ਦਾ ਰੂਲ ਦੇਖਦੇ ਹਾਂ ਤਾਂ ਪ੍ਰੋਵੀਜ਼ਨ ਹੈਗਾ। ਫਿਰ ਕਮੀ ਕਿਸ ਚੀਜ਼ ਦੀ ਹੈ? ਸਾਡੀ ਗਵਰਨਮੈਂਟ, ਸਾਡੇ ਆਫੀਸ਼ੀਅਲ ਜਿਹੜੇ ਨੇ ਇਹਨੂੰ ਰਿਪਰੈਜ਼ੈਂਟ ਕਰਨ, ਇਸ ਮੁੱਦੇ ਨੂੰ ਉਠਾਣ, ਹਾਈਲਾਈਟ ਕਰਨ। ਸਾਡੀ ਜਿਹੜੀ ਗਵਰਨਮੈਂਟ ਹੈਗੀ ਇੰਡੀਅਨ ਜਾਂ ਸਾਡੇ ਇੱਥੇ ਐਮਬੈਸੀ ਹੈਗੀ ਹੈ, ਇਸ ਮੁੱਦੇ ਨੂੰ ਹਾਈਲਾਈਟ ਕਰਨ, ਉਸ ਲਾਅ ਦਾ ਰੈਫਰੈਂਸਸ ਦੇਣ, ਉਸ ਦੇ ਵਿੱਚ ਇਹਨਾਂ ਨੂੰ ਕੰਸੀਡਰ ਕਰਨ, ਕਿਉਂਕਿ ਲੌਂਗ ਇੰਟੀਗ੍ਰੇਸ਼ਨਸ ਹੈਗੀ ਹੈ, ਹਾਈ ਕੰਟਰੀਬਿਊਸ਼ਨਸ ਹੈਗੀ ਹੈ। ਸਾਡੇ ਉਹ ਲੋਕਾਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਨੇ ਹਾਰਡ ਜੌਬਸ ਕੀਤੀਆਂ, ਜਿੱਥੇ ਕੋਈ ਵੀ ਪੋਰਚੁਗੀਜ਼ ਬੰਦਾ ਆ ਕੇ ਕੰਮ ਕਰਨ ਲਈ ਤਿਆਰ ਨਹੀਂ ਹੈ, ਔਰ high value of tax pay ਕੀਤੇ। ਇੱਕ ਬੰਦੇ ਨੇ 28-28 ਲੱਖ ਰੁਪਇਆ, 50-50 ਲੱਖ ਰੁਪਇਆ ਗਵਰਨਮੈਂਟ ਨੂੰ ਕੰਟਰੀਬਿਊਟ ਕੀਤਾ, ਉਹਦੇ ਫੇਵਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਉਹਨੂੰ ਰਿਵਾਰਡ ਨਹੀਂ ਮਿਲਿਆ, ਈਵਨ ਲੀਗਲਾਈਜ਼ ਸਟੇਟਸ ਨਹੀਂ ਮਿਲਿਆ। ਸੋ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪਰਸਨਲ ਰਾਈਟਸ ਨੇ, ਉਹ ਇੱਕ ਅੱਛੇ ਫਿਊਚਰ ਲਈ ਆਏ ਨੇ। ਅਸੀਂ ਗੱਲ ਉਹਨਾਂ ਦੀ ਨਹੀਂ ਕਰ ਰਹੇ ਕਿ ਜਿਹੜੇ ਕ੍ਰਿਮੀਨਲ ਹੈ। ਠੀਕ ਹੈ, ਜੇ ਕ੍ਰਿਮੀਨਲ ਹੈਗੇ ਨੇ, ਤੁਸੀਂ ਉਹਨਾਂ ਦਾ ਰਿਕਾਰਡ ਚੈੱਕ ਕਰੋ, ਉਹਨਾਂ ਨੂੰ ਡਿਪੋਰਟ ਕਰੋ, we are agreeing to that। ਲੇਕਿਨ ਜਿਹੜੇ ਬੰਦੇ ਇਨੋਸੈਂਟ ਹੈਗੇ ਨੇ, ਉਹਨਾਂ ਨੂੰ ਕੰਸੀਡਰ ਕੀਤਾ ਜਾਣਾ ਚਾਹੀਦਾ ਔਰ ਸਾਡੀ ਗਵਰਨਮੈਂਟ ਨੂੰ ਤਾਂ ਬਿਲਕੁਲ ਵੀ ਇਹਦੇ ਵਿੱਚ ਇਨੀਸ਼ੀਏਟਿਵ ਲੈਣਾ ਚਾਹੀਦਾ, ਡੀਪ ਤਰੀਕੇ ਦੇ ਨਾਲ ਇਹਨੂੰ ਐਨਾਲਾਈਜ਼ ਕਰਨਾ ਚਾਹੀਦਾ, ਬਲਕਿ ਸਾਡੀ ਕਮਿਊਨਿਟੀਜ਼ ਦੇ ਲੋਕਾਂ ਨੂੰ ਫਿਲਟਰ ਕਰਕੇ ਉਹਨਾਂ ਦੇ ਜਿਹੜੇ ਰਾਈਟ ਹੈਗੇ ਨੇ, ਚਾਹੇ ਉਹ INDIA ਦੀ ਲੈਂਡ ਤੇ ਬੈਠੇ ਨੇ, ਚਾਹੇ ਉਹ ਫੋਰਨ ਲੈਂਡ ਤੇ ਬੈਠੇ ਨੇ, ਉਹਨਾਂ ਦੇ ਰਾਈਟ ਦਿਵਾਉਣ ਦੇ ਵਿੱਚ ਸਾਡੀ ਗਵਰਨਮੈਂਟ ਨੂੰ ਜ਼ਰੂਰ ਇੰਟਰਵੈਨ ਕਰਨਾ ਚਾਹੀਦਾ ਔਰ ਅੱਗੇ ਆਉਣਾ ਚਾਹੀਦਾ। ਮੈਂ ਤੇ ਇਹ ਰਿਕੁਐਸਟ ਕਰੂੰਗਾ ਸਾਡੀ ਇੰਡੀਅਨ ਗਵਰਨਮੈਂਟ ਨੂੰ ਕਿ ਉਹ ਇੰਟਰਵੈਨ ਕਰੇ, ਇਸ ਗੱਲ ਨੂੰ ਸੁਣੇ ਡੀਪਲੀ ਔਰ ਆਫੀਸ਼ੀਅਲੀ ਪੁਰਤਗਾਲ ਦੀ ਗਵਰਨਮੈਂਟ। ਇਹਦੇ ਨਾਲ ਸਿਰਫ ਸਾਡੇ ਬੰਦੇ ਅਗਰ ਬਾਹਰ ਜਾਂਦੇ ਨੇ, ਇੱਥੋਂ ਡਿਪੋਰਟੇਸ਼ਨ ਹੁੰਦੇ ਨੇ, ਇਹ ਸਿਰਫ ਬੰਦਿਆਂ ਦੇ ਨਾਲ ਹੀ ਧੱਕਾ ਨਹੀਂ ਹੋ ਰਿਹਾ, ਬਲਕਿ ਸਾਡੀ ਆਪਣੀ ਕੰਟਰੀ ਦੀ ਇੱਕ ਰੈਪੂਟੇਸ਼ਨ ਹੈ, ਸਾਡੀ ਕੰਟਰੀ ਦਾ ਇੱਕ ਆਪਣਾ ਮਿਆਰ ਹੈ, ਸਾਡੀ ਆਪਣੀ ਇੱਕ ਇਮੇਜ ਹੈ ਕਿ ਇੱਕ ਛੋਟੀ ਜਿਹੀ ਕੰਟਰੀ ਪੁਰਤਗਾਲ, ਜਿੱਥੋਂ ਸਾਡੇ 15,000 ਬੰਦਿਆਂ ਨੂੰ ਉਹਨਾਂ ਨੇ ਡਿਪੋਰਟ ਕਰ ਦਿੱਤਾ। ਸਾਡੀ ਆਪਣੀ INDIA ਦੀ ਰੈਪੂਟੇਸ਼ਨ ਵੀ ਇੱਕ ਸਟੇਜ ਹੈਗੀ ਹੈ, ਇਸ ਚੀਜ਼ ਨੂੰ ਵੀ ਕੰਸੀਡਰ ਕਰਨਾ ਚਾਹੀਦਾ ਗਵਰਨਮੈਂਟ ਨੂੰ।
ਸੋ ਅਸੀਂ ਗੱਲਬਾਤ ਕੀਤੀ ਧਰਮਜੀਤ ਸਿੰਘ ਸੈਣੀ ਨਾਲ, ਜੋ ਕਿ ਭਾਰਤੀ ਨੇ ਤੇ ਇਹਨਾਂ 13,500 ਵਿੱਚੋਂ ਕੁਝ ਭਾਰਤੀਆਂ ਦੀ ਲੜਾਈ ਲੜ ਰਹੇ ਨੇ। ਤੇ ਇਸ ਤੋਂ ਇਲਾਵਾ ਅਸੀਂ ਗੱਲਬਾਤ ਕਰਾਂਗੇ ਉਹਨਾਂ ਭਾਰਤੀਆਂ ਦੀ ਵੀ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਤਲਵਾਰ ਲਟਕ ਰਹੀ ਹੈ। ਸੋ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਹਰਿਆਣਾ ਦੇ ਗੁਰਸੇਵਕ ਸਿੰਘ ਜੀ ਨਾਲ।
नमस्कार सभी भाइयों दा। भाई, मेरा नाम गुरसेवक सिंह। मैं पुर्तगाल में अल्बुफेरा सिटी अरमसो की बेरा में रहता हूँ और मैं पुर्तगाल में 2021 में आया था। और जब मैं पुर्तगाल 2021 में आया था तो भाई यहाँ का रूल था कि 3 टैक्स भरो, 6 टैक्स भरो और उसके बाद ये कार्ड रिलीज़ कर देते हैं। लेकिन जब मैंने 2021 में टैक्स शुरू किए तो इनका रूल चेंज हो गया, तो ये बोले कि 12 टैक्सेस भरो और उसके बाद आपको कार्ड रिलीज़ करेंगे। तो मैंने भाई 12 टैक्स भरे और उसके बाद मैंने बायोमेट्रिक दी और वेट की कि 90 डेज़ में मेरा कार्ड आ जाएगा। लेकिन जो सारा कुछ पेपर वर्क मेरा कंप्लीट था, A to Z मेरा सारा कुछ कंप्लीट था, लेकिन ये यहाँ की जो गवर्नमेंट है और यहाँ का जो सिस्टम है वो ध्यान नहीं दे रहा है इस पर। तो 2021 का मैं यहाँ पे टैक्स भर रहा हूँ और आज 2025 चल रहा है, तो मैंने कभी भी गैप नहीं पाया, मेरा टैक्स कंटिन्यू जा रहा है और हर महीने मैं 285 यूरो टैक्स भरता हूँ। लेकिन INDIA का 28,500 रुपये मैं टैक्स भरता हूँ एक महीने का, और आज तक 5 सालों में मैंने कम से कम 17 से 20 लाख रुपये टैक्स भर चुका हूँ मैं पुर्तगाल में।
और वेटिंग में हूँ, स्टिल वेटिंग में हूँ। तो जब मैं जाता हूँ तो बोलते हैं आपके डॉक्यूमेंट सारा कुछ कंप्लीट है, लेकिन आप जस्ट वेट कीजिए, जो आपका इंस्पेक्टर है, सेफ का इंस्पेक्टर है, वो देखेगा और उसके बाद आपका कार्ड रिलीज़ करेगा। ये सारा कुछ डिपेंड है इंस्पेक्टर के ऊपर। लेकिन हमको ये समझ नहीं आता कि जो कार्ड है या कुछ ऐसा सिस्टम है, सरकारी काम है, वो गवर्नमेंट संभालती है या जो सेफ का और एमा का इंस्पेक्टर है वो संभालता है। तो हमारी कोई मदद नहीं कर रहा, सिर्फ एक सोलिदाद इमिग्रेंट है जो पुर्तगाल में हमारी मदद कर रही है और कोई हमारी मदद नहीं करता, क्योंकि जो इमिग्रेंट है पुर्तगाल में उनके साथ बहुत ज़्यादा धक्का हो रहा है। लेकिन मेरे पास आप हो रहा है, मैंने कम से कम 20 लाख रुपए टैक्स दे चुका हूँ और जो यहाँ के जो लायर हैं वो बहुत ज़्यादा कॉस्टली हैं, तो कम से कम मैंने 15 से 20 लाख रुपया इन 2-3 सालों में लायर के ऊपर भी स्पेंड किया है। और मेरे पास अपना घर है, अपना काम है, अपनी दो गाड़ी हैं और अपनी एक एक्टिविटी है मेरी फाइनेंस में, तो मैं पांच चीज़ों का टैक्स देता हूँ गवर्नमेंट को। तो मैं कभी भी टैक्स मैंने रोका नहीं है, हर महीने मैं टैक्स देता हूँ। गाड़ी का साल बाद देता हूँ, घर का मैंने 2030 तक का 6 सालों का टैक्स मैंने इकट्ठा भर चुका हूँ। हर एक चीज़ मैंने पे की हुई है। ना तो हम क्रिमिनल हैं और हमारा सारा काम एक नंबर में हो रहा है, लेकिन यहाँ की जो गवर्नमेंट है ना वो धक्का कर रही है। तो हमका भी दिल करता है कि हम 6 साल हो गए मेरे को बाहर आए को, मैं भी वापस INDIA जाके आऊँ, अपने गेड़ा लगा के आऊँ। तो कृपा करके मेरी बेनती है, सो जो पुर्तगाल की गवर्नमेंट है उसको ध्यान देना चाहिए इस पर।
ਸੋ ਤੁਸੀਂ ਦੇਖਿਆ ਕਿ ਗੁਰਸੇਵਕ ਸਿੰਘ ਨਾਲ ਗੱਲ ਕੀਤੀ ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਤਰਨ ਤਾਰਨ ਦੇ ਧਰਮਿੰਦਰ ਸਿੰਘ ਨਾਲ, ਉਹਨਾਂ ਦਾ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ, राम राम, जय हिंद, जय भारत। सभी देशवासियों को मैं बताना चाहता हूँ, मेरा नाम धर्मेंद्र सिंह है। मैं गांव कोहाड़का, डिस्ट्रिक्ट तरन तारण, Punjab का रहने वाला हूँ। मैं सन 2022 में पुर्तगाल में आया था अपनी फैमिली के अच्छे फ्यूचर के लिए और बच्चों को अच्छी शिक्षा मिल सके, इसलिए मैं इधर आया था। पुर्तगाल का ये रूल था कि जो भी आदमी रेगुलर रह के इधर काम करेगा, उसको 3 से 6 महीने में निवासी परमिट जारी किया जाएगा। सो मैंने 2022 से अपनी जर्नी शुरू कर दी और एक साल निकल गया। उन्होंने बोला भी आपको और काम करना पड़ेगा। हमने 1.5 साल काम किया, 2 साल काम किया, आज हमको 3.5 साल हो गए। लगातार मैं इधर टैक्स भर रहे हैं इधर रह के, और पीछे फैमिली में भी काफ़ी हमारे प्रॉब्लम चल रही है। हम एक महीने का 285 यूरो, INDIA के हिसाब से 28,500 रुपये एक महीने के हम भर रहे हैं। तो हमने काफ़ी बड़ी अमाउंट इनको पे कर दी है टैक्स के आधार पे, खाली निवासी परमिट लेने के लिए। तो आज इन्होंने बोला कि हम आपको निवासी परमिट नहीं देंगे और हमारे भाइयों को जेल में धकेला जा रहा है। नई सरकार है, वो बोलती है कि आपके पास निवासी परमिट नहीं है और हम आपको इधर नहीं रख सकते, आप जेल में जाओ। और हमारी इधर कोई भी मदद नहीं कर रहा है। हमने कई कई जगह पर जाके प्रोटेस्ट भी किया, लेकिन हमारी कोई कहीं भी सुनवाई नहीं हो रही है। और ना ही जो हमारे कोई बड़े अहदे पर कोई हमारा भाई है या हमारी बहन है इधर पुर्तगाल में, वो भी हमारा कोई साथ नहीं दे रहा है, कोई एनजीओ हमारा साथ नहीं दे रही है। और एक एनजीओ है जो हमारे सोलिदाद इमिग्रेंट वाले, वही हमारी इधर मदद कर रहे हैं या हेल्प कर रहे हैं।
और पीछे हमारी फैमिली में भी काफ़ी मेरे प्रॉब्लम आ रही है। मेरे जैसे कई भाई हैं, उनके भी घरों में काफ़ी प्रॉब्लम चल रही है। सो मेरी 1 बीघा ज़मीन थी, मैं उसको गिरवी रख के इधर आया था और आज बोल रहे हैं भी हम आपको निवासी परमिट नहीं देंगे। तो मैं INDIA अगर जाता हूँ, Punjab में जाता हूँ, मैं क्या करूँगा? मेरे पास खाने के लिए कुछ भी नहीं है, करने के लिए कुछ भी नहीं है। मेरे पापा, उनकी भी टांग टूटी है, वो हैंडीकैप है। मेरे वाइफ के भी उनका ऑपरेशन हुआ है टांग का, उनके भी प्लेट्स पड़ी हैं। और मेरे दो छोटे छोटे बच्चे हैं, मेरी मम्मा जी हैं, वो भी बीमार रहती हैं। और मैं तकरीबन 3 साल से अपने बच्चों को झूठ बोल रहा हूँ कि मैं आ जाऊँगा, मैं कल आऊँगा, लेकिन मैं जा नहीं पा रहा हूँ। मेरे पास निवासी परमिट नहीं है। और कोई भी त्यौहार आता है, लोहड़ी आती है, दिवाली आती है, हर बार झूठ बोलना पड़ता है। तो मैं सभी देशवासियों को बेनती करता हूँ हमारे प्रधानमंत्री श्री नरेंद्र मोदी जी से और हमारे जो विदेश मंत्री उनसे और Punjab के मुख्यमंत्री श्री भगवंत मान जी से कि आप हमारी मदद कीजिए। मैं नहीं, मेरे जैसे तकरीबन 22,000 भाई बहनें हैं इधर जो इस मुश्किल का सामना कर रहे हैं। हमारी मदद कीजिए और हमें इस मुश्किल से निकालिए। धन्यवाद।
ਜਿਸ ਤਰ੍ਹਾਂ ਅਸੀਂ ਤੁਹਾਡੀ ਹੁਣ ਹਰਿਆਣਾ ਤੇ Punjab ਦੇ ਦੋ ਮੁੰਡਿਆਂ ਨਾਲ ਗੱਲ ਕਰਾਈ ਤੇ ਦੋ ਹੋਰ ਹਰਿਆਣਵੀ ਜਿਹੜੇ ਨੇ, ਇਹਨਾਂ ਚੋਂ ਇੱਕ ਸ਼ਿਵ ਕੁਮਾਰ ਤੇ ਦੂਸਰਾ ਨਵਜੋਤ ਸਿੰਘ ਭੱਟੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
हेलो सर, सर मेरा नाम शिव कुमार है। मैं पुर्तगाल में पिछले 3 सालों से रह रहा हूँ। मैं यहाँ पर काम कर रहा हूँ, लीगल तरीके से टैक्स भर रहा हूँ। मैंने अब तक यहाँ पर कम से कम 25-26 टैक्स भर दिए हैं। वो कह रहे हैं कि आप हमारी 20 दिन के अंदर कंट्री छोड़ दें, लेकिन सर मैंने यहाँ पर कोई क्राइम नहीं किया है। मैं यहाँ पर बिल्कुल लीगल तरीके से रह रहा हूँ। मेरे पास सारे पुलिस रिकॉर्ड हैं, ऑस्ट्रिया का पुलिस रिकॉर्ड भी है, INDIA का, पुर्तगाल का, मेरे पास सारे डॉक्यूमेंट है सर। सर अब ये मुझे कंट्री छोड़ने के लिए कह रहे हैं। मुझे पिछले महीने 16 तारीख को पुलिस ने पकड़ा था। उन्होंने मुझे एक दिन और एक रात जेल में रखा। उसके बाद उन्होंने मुझे कोर्ट में पेश किया। कोर्ट में पेश करने के बाद उन्होंने मुझे कोर्ट में पेश किया। उसके बाद उन्होंने मुझे कोर्ट ने बोला कि आप अपने जहाँ काम कर रहे हो वहाँ काम करते रहो और आपको हर हफ्ते पुलिस स्टेशन में हाज़िरी लगानी होगी। अब मैं हर हफ्ते पुलिस में अटेंडेंस लगा रहा हूँ। अब मुझे नहीं पता ये लोग मुझे डिपोर्ट करेंगे, क्या करेंगे, लेकिन मेरी इंडियन एम्बेसी से यही गुजारिश है कि वो लोग वो इस चीज़ को गौर करें और हम इंडियन यहाँ पर लीगली तरीके से काम कर रहे हैं, वो हमारी इस चीज़ में हेल्प करें।
इधर मेरी कोई गलती भी नहीं है, मैंने इधर कोई क्राइम नहीं किया, लेकिन फिर भी मुझे इधर पुलिस ने पकड़कर एक जेल में डाल दिया है।
एक दिन रात में काम करके मैं घर पर आया था और मैं सो रहा था, तभी उसी वक्त पुलिस आई और मुझे पकड़कर इधर जेल में लेकर आई है। सभी को नमस्कार, मेरा नाम नवजोत भट्टी और मैं आपको बताना चाहता हूँ कि मैं पीछे INDIA से Punjab से हूँ। मैं तकरीबन पुर्तगाल में 3 साल से रह रहा हूँ। पुर्तगाल का पहले प्रॉमिस था कि 3 महीने के अंदर अंदर आपको टीआरसी कार्ड देंगे, लेकिन वो वेटिंग करते करते इधर मुझे 3 साल हो गए हैं। मैं 3 साल से लगातार एक ही कंपनी में काम कर रहा हूँ। 3 साल से मैं लगातार टैक्स दे रहा हूँ, जो कि हर महीने का 285 यूरो बनता है, वो INDIA का 28,000 रुपये बन जाते हैं।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਉਹਨਾਂ ਦੇ ਹਾਲਾਤ ਹੈ ਉਹਨਾਂ ਭਾਰਤੀਆਂ ਦੇ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਏਗਾ। ਸੋ ਜ਼ਰੂਰਤ ਹੈ ਇੱਥੇ ਭਾਰਤ ਸਰਕਾਰ ਨੂੰ ਇਸ ਦੇ ਵਿੱਚ ਦਖਲ ਦੇਣ ਦੀ, ਤਾਂ ਕਿ ਜਿਹੜੇ 13,500 ਭਾਰਤੀ ਪੁਰਤਗਾਲ ਸਰਕਾਰ ਡਿਪੋਰਟ ਕਰਨ ਦੀ ਗੱਲ ਕਰ ਰਹੀ ਹੈ, ਉਹਨਾਂ ਨੂੰ ਉੱਥੇ ਰੱਖਿਆ ਜਾ ਸਕੇ, ਕਿਉਂਕਿ ਜਿੰਨੇ ਵੀ ਭਾਰਤੀ ਵਿਦੇਸ਼ ਜਾਂਦੇ ਨੇ, ਉਹ ਉੱਥੇ ਪੈਸਾ ਕਮਾਉਣ ਜਾਂਦੇ ਨੇ, ਉੱਥੋਂ ਦੀਆਂ ਸਰਕਾਰਾਂ ਨੂੰ ਟੈਕਸ ਦਿੰਦੇ ਨੇ ਤੇ ਉਸ ਤੋਂ ਬਾਅਦ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਸੋ ਇੱਥੇ ਇਹ ਦੇਖਣਾ ਹੋਵੇਗਾ ਕਿ ਭਾਰਤ ਸਰਕਾਰ ਹੁਣ ਇਹਨਾਂ ਦਾ ਕਿੱਦਾਂ ਪੱਲਾ ਫੜੇਗੀ। ਸੋ ਜੁੜੇ ਰਹੋ ਵਾਇਸ ਆਫ Punjab ਦੇ ਨਾਲ।